ਜਿਹੜਾ ਬਿੱਟੂ ਹੈ, ਉਹਨੂੰ ਪਤਾ ਨਹੀਂ ਕੀ ਚੜ੍ਹਿਆ ਕੀ ਨਹੀਂ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰੀ ਜਾਂਦਾ ਹੈ ਕਿ ਕਿਸਾਨਾਂ ਦੇ ਖਿਲਾਫ। ਕਿਸਾਨ ਆਪਣੀ ਲੜਾਈ ਲੜ ਰਹੇ ਨੇ, ਲੋਕੀ ਉਹਨਾਂ ਦੇ ਨਾਲ ਨੇ, ਤੇ ਉਹਦੇ ਲਈ ਬਿੱਟੂ ਨੂੰ ਪਤਾ ਨਹੀਂ ਕਿਉਂ ਚੰਗਾ ਨਹੀਂ ਲੱਗ ਰਿਹਾ ਇਹ।
ਇੱਕ ਜਿਹੜੀ ਗੋਲੀ ਚਲਾਈ ਜੀ ਨਰਾਇਣ ਚੌੜਾ ਨੇ ਸੁਖਬੀਰ ਬਾਦਲ ਤੇ, ਉਹਦੇ ਸੰਬੰਧ ਦੇ ਵਿੱਚ ਵੀ ਬਿੱਟੂ ਨੇ ਕਿਹਾ ਕਿ ਸਨਮਾਨਿਤ ਕਰਨਾ ਚਾਹੀਦਾ।
ਉਹ ਤਾਂ ਉਹ ਬਿੱਟੂ ਜੋ ਮਰਜ਼ੀ ਕਹੇ, ਉਹ ਬਹੁਤ ਹੀ ਮੰਦਭਾਗੀ ਗੱਲ ਘਟਨਾ ਹੈ। ਉਹਨੇ ਹਰੇਕ ਪਾਰਟੀ ਨੇ, ਹਰੇਕ ਬੰਦੇ ਨੇ ਹਰਿਮੰਦਰ ਸਾਹਿਬ ਜਿੱਥੇ ਬਹੁਤ ਹੀ ਧਾਰਮਿਕ ਤੇ ਪਵਿੱਤਰ ਜਗ੍ਹਾ ਹੈ, ਉਸ ਥਾਂ ਤੇ ਕਿਸੇ ਦਾ ਗੋਲੀ ਚਲਾਉਣਾ ਤਾਂ ਬਹੁਤ ਬਹੁਤ ਮੰਦਭਾਗੀ ਹੈ।
ਤੁਸੀਂ ਵੀ ਬੀਜੇਪੀ ਦੇ ਨੇੜੇ ਰਹੇ ਹੋ ਕਿਸੇ ਸਮੇਂ, ਲੱਗਦਾ ਹੈ ਕਿ ਕਿਸਾਨਾਂ ਦੇ ਮਸਲੇ ਨੂੰ ਪਹਿਲ ਦੇ ਆਧਾਰ ਤੇ ਬੀਜੇਪੀ ਨੂੰ ਹੱਲ ਕਰਨਾ ਚਾਹੀਦਾ?
ਉਹਨਾਂ ਨੇ ਕਰਨਾ ਚਾਹੀਦਾ ਸੀ, ਛੱਡ ਕੇ ਤਾਂ ਆਏ। ਅਸੀਂ ਤਾਂ ਛੱਡੇ ਹੀ ਤਾਂ ਹੀ ਨੇ ਵੀ ਇਹ ਕਿਸਾਨਾਂ ਵੱਲ ਧਿਆਨ ਨਹੀਂ ਦੇ ਰਹੇ।
ਲਾਸਟ ਦੇ ਵਿੱਚ ਢੀਂਡਸਾ ਸਾਹਿਬ, ਫੇਰ ਉਹੀ ਕੱਲ੍ਹ ਵਾਲਾ ਸਵਾਲ, ਅਕਾਲੀ ਦਲ ਦਾ ਭਵਿੱਖ ਪੰਜਾਬ ਦੇ ਵਿੱਚ ਕੋਈ ਹੈ ਕਿ ਨਹੀਂ ਹੈ?
ਦੇਖੋ, ਮੈਂ ਸਮਝਦਾ ਜੇ ਜਥੇਦਾਰਾਂ ਦੇ ਗੱਲ ਤੇ ਅਸੀਂ ਪੂਰੇ ਉਤਰੇ ਆਏ ਤੇ ਫਿਰ ਤਾਂ ਭਵਿੱਖ ਹੈ ਹੀ ਹੈ, ਜੇ ਨਾ ਉਤਰੇ ਫਿਰ ਕੋਈ ਭਵਿੱਖ ਨਹੀਂ।
ਪਰਮਿੰਦਰ ਹੋਰਾਂ ਨੇ ਤਾਂ ਕੱਲ੍ਹ ਬੜੇ ਸਖਤ ਸ਼ਬਦਾਂ 'ਚ ਕਿਹਾ ਕਿ ਸੁਖਬੀਰ ਬਾਦਲ ਜਿਹੜਾ ਹੈ ਉਹਨੂੰ ਅਸੀਂ ਐਕਸੈਪਟ ਨਹੀਂ ਕਰਦੇ।
ਉਹ ਉਹਨਾਂ ਦਾ ਆਪਣੀ, ਉਹ ਆਪਣੀ ਹੋਣੀ ਹੈ। ਸਾਡਾ ਮੇਰਾ ਖਿਆਲ ਹੈ ਕਿ ਵਿਧਾਨ ਤਾਂ ਨਹੀਂ ਕਦੇ ਵੀ ਕਹਿੰਦਾ, ਵਿਧਾਨਕ ਤੌਰ ਤੇ ਮੈਂ ਕਹਾਂਗਾ ਕਿ ਵਿਧਾਨਕ ਤੌਰ ਤੇ ਜੋ ਮਨਜ਼ੂਰ ਹੋਏਗਾ ਉਹ ਠੀਕ। ਇਹਦੇ ਬਾਰੇ ਤਾਂ ਇਹ ਹੈ ਕਿ ਬਹੁਤ ਮਿਹਰਬਾਨੀ ਸਿੰਘ ਸਾਹਿਬਾਨਾਂ ਨੇ ਵੀ ਇੱਥੇ ਮੌਕਾ ਦਿੱਤਾ ਸਾਨੂੰ ਇੱਥੇ ਸੇਵਾ ਕਰਨ ਦਾ, ਤੇ ਬਹੁਤ ਬਹੁਤ ਮਿਹਰਬਾਨੀ ਔਰ ਖੁਸ਼ੀ ਹੋਈ ਹੈ ਤੇ ਦਿਲ ਤੋਂ ਇੱਕ ਬੋਝ ਰਿਹਾ ਹੈ ਕਿ ਸਾਡੇ ਤੋਂ ਕੋਈ ਗਲਤੀ ਜੇ ਹੋਈ ਹੈ ਤੇ ਉਹਦੀ ਪ੍ਰਵਾਨਗੀ ਗੁਰੂ ਮਹਾਰਾਜ ਨੇ ਦਿੱਤੀ ਹੈ ਸਾਨੂੰ।
ਪਰਮਿੰਦਰ ਹੋਰਾਂ ਦੀ ਸ਼ਾਮੀ ਇੱਕ ਸਟੇਟਮੈਂਟ ਆਈ ਕਿ ਕੱਲ੍ਹ ਜਿਹੜਾ ਤੁਸੀਂ ਸੁਖਬੀਰ ਸਿੰਘ ਬਾਦਲ ਵਾਲੀ ਗੱਲ ਕੀਤੀ ਹੈ ਕਿ ਉਹ ਤੋੜ ਮਰੋੜ ਕੇ ਜਿਹੜੀ ਗੱਲਬਾਤ ਪੇਸ਼ ਕੀਤੀ ਗਈ
ਨਹੀਂ, ਤੋੜ ਮਰੋੜ ਕੇ ਤਾਂ ਮੈਂ ਐਕਸਪਲੇਨ ਨਹੀਂ ਕਰ ਸਕਿਆ,
ਜੀ।
ਕਿਉਂਕਿ ਅਸੀਂ ਜਿਹੜੀ ਹੈਗੀ ਹੈ ਇਹ ਉਹ 7 ਮੈਂਬਰੀ ਕਮੇਟੀ ਜੋ ਭਰਤੀ ਕਰੇਗੀ, ਉਹਦੇ ਚੋਂ ਬਾਅਦ ਜਿਹੜਾ ਚੁਣਿਆ ਜਾਏ ਉਹ ਕਰੇਗਾ। ਉੱਥੇ ਇਸ ਤਰ੍ਹਾਂ ਲਾ ਰਹੇ ਨੇ ਜਿਵੇਂ ਵੀ ਮੈਂ ਹੱਕ 'ਚ ਹੀ ਹੋ ਗਿਆ, ਵੀ ਸੁਖਬੀਰ ਜੋ ਮਰਜ਼ੀ ਹੈ ਕਰੇ, ਉਹਦੇ ਨਾਲ ਇਹ ਹੈ। ਮੈਂ ਉਹਨੂੰ ਕਿਹਾ ਸੀ ਕਿ 7 ਮੈਂਬਰੀ ਜਿਹੜੀ ਕਮੇਟੀ ਹੈ ਉਹ ਜੋ ਫੈਸਲਾ ਕਰੇਗੀ, ਉਹ ਜਦੋਂ ਭਰਤੀ ਸ਼ੁਰੂ ਕਰੇਗੀ, ਉਹ ਭਰਤੀ ਤੋਂ ਬਾਅਦ ਜਿਹਨੂੰ ਕੋਈ ਚੁਣਨਗੇ ਉਹਦਾ।
ਢੀਂਡਸਾ ਸਾਹਿਬ, ਸਵਾਲ ਇਹੀ ਹੈ, ਮੰਨ ਲਓ 7 ਮੈਂਬਰੀ ਭਰਤੀ ਹੋ ਜਾਂਦੀ, ਭਰਤੀ ਤੋਂ ਬਾਅਦ ਫਿਰ ਸੁਖਬੀਰ ਬਾਦਲ ਆ ਜਾਂਦੇ, ਤੁਸੀਂ ਉਹਨਾਂ ਨੂੰ
ਉਹਦੇ 'ਚ ਮੈਂ ਕਿਹਾ ਸੀਗਾ ਉਹਦੇ 'ਚ ਕੋਈ ਗੱਲ ਜੀ ਨਹੀਂ, ਉਹਦੇ 'ਚ ਜੇ ਸਿੰਘ ਸਾਹਿਬਾਨ ਅਲਾਉ ਕਰਨਗੇ, ਜੇ ਸਿੰਘ ਸਾਹਿਬਾਨ ਹੀ ਅਲਾਉ ਨਹੀਂ ਕਰਨਗੇ ਫਿਰ ਤਾਂ ਅਸੀਂ ਕਹਿ ਨਹੀਂ ਸਕਦੇ, ਨਹੀਂ ਜਿਹਨੂੰ ਮਰਜ਼ੀ ਕੋਈ ਚੁਣ ਸਕਦਾ।
ਜੀ, ਮਤਲਬ ਇਸ ਤਰ੍ਹਾਂ ਦਾ ਨਹੀਂ ਹੈ ਕਿ ਜੇ ਚੁਣਤੀ
ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ, ਸਾਡੇ ਵੱਲੋਂ ਕੋਈ ਨਹੀਂ ਹੋਏਗੀ। ਅਗਰ ਸਿੰਘ ਸਾਹਿਬਾਨ ਨੇ ਜਿਵੇਂ ਪਹਿਲਾਂ ਸ਼ੁਰੂ 'ਚ ਕੀਤਾ ਸੀ ਕਿ ਤੁਸੀਂ ਬਹੁਤ ਮਾੜੀ ਗੱਲ ਕੀਤੀ ਹੈ, ਜਿਹੜੇ ਲੋਕਾਂ ਨੇ ਉਹ ਬਹੁਤ ਪੰਥ ਦਾ ਨੁਕਸਾਨ ਹੋਇਆ, ਉਹ ਕੋਈ ਕਹੇ ਐਸੀ ਗੱਲ ਕਰਨਗੇ ਤਾਂ ਉਹ ਵੱਖਰੀ ਗੱਲ ਹੈ।
ਜੀ।
ਤੇ ਸਾਡੇ ਵੱਲੋਂ ਮੇਰਾ ਖਿਆਲ ਹੈ ਇਹ ਇਤਰਾਜ਼ ਨਹੀਂ ਹੋਣਾ ਚਾਹੀਦਾ।
ਮਤਲਬ ਇੱਕ ਲਾਈਨ ਦੇ ਵਿੱਚ ਗੱਲ ਹੈ, ਜਿਹੜਾ ਵੀ ਪ੍ਰਧਾਨ ਬਣਦਾ ਹੈ ਸੱਤ ਮੈਂਬਰੀ ਕਮੇਟੀ ਦੇ ਚੁਣਨ ਤੋਂ ਬਾਅਦ, ਉਹਨੂੰ ਤੁਸੀਂ
ਉਹ ਤਾਂ ਕੁਦਰਤੀ ਹੈ ਜੀ। ਮੈਂ ਤਾਂ ਵੈਸੇ ਛੱਡ ਹੀ ਰਿਹਾ ਪੋਲਿਟਿਕਸ ਇਸ ਤੋਂ ਬਾਅਦ, ਤਾਂ ਜਿੱਦਾਂ ਲੋਕਾਂ ਨੂੰ ਪ੍ਰਵਾਨ ਹੋਏਗੀ, ਹੋਊਗਾ।
ਅੱਛਾ, ਤੁਸੀਂ ਅੱਜ ਤੋਂ ਬਾਅਦ ਪੋਲਿਟਿਕਸ ਤੋਂ?
ਨਾ, ਅੱਜ ਤੋਂ ਬਾਅਦ ਨਹੀਂ, ਸੇਵਾ ਤੋਂ ਬਾਅਦ।
ਸੇਵਾ ਤੋਂ ਬਾਅਦ।
ਉਹ ਕਰਾਂਗੇ, ਟਾਈਮ ਦੇਵਾਂਗੇ ਤੁਹਾਨੂੰ।